ਸਤਿਕਾਰਯੋਗ ਦੋਸਤੋ, ਸਮੂਹ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਅਸੀਂ ਸਾਂਝੇ ਵਿਦਿਆਰਥੀ ਮੋਰਚੇ ਵੱਲੋਂ ਬੇਨਤੀ ਕਰਨ ਲੱਗੇ ਹਾਂ। ਇਹਦੇ ਵਿੱਚ Punjab Student Union, All India Student Federation, Student Federation of India, Punjab Radical Student Union, ਇਹਨਾਂ ਜਥੇਬੰਦੀਆਂ ਵੱਲੋਂ ਗਿਆਰਾਂ ਤਰੀਕ ਨੂੰ ਵੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਹੈਗਾ ਸਟੂਡੈਂਟਾਂ ਦੀਆਂ ਦਿੱਕਤਾਂ ਦੇ ਉੱਪਰ ਕੋਈ ਯੂਨੀਵਰਸਿਟੀ ਅਥਾਰਟੀ ਸੁਹਿਰਦ ਨਹੀਂ ਹੈਗੀ ਤੇ ਨਵੇਂ ਵਿਦਿਆਰਥੀਆਂ ਦੀ ਭਰਤੀ ਹੋ ਚੁੱਕੀ ਆ। ਉਹਨਾਂ ਵਿਦਿਆਰਥੀਆਂ ਦੀ ਭਰਤੀ ਤਾਂ ਹੋ ਚੁੱਕੀ ਆ, ਪਰ ਯੂਨੀਵਰਸਿਟੀ 'ਚ ਕੋਈ ਪੁਖਤਾ ਪ੍ਰਬੰਧ ਨਹੀਂ। ਜਿਹੜੀਆਂ ਮੰਗਾਂ ਹੈਗੀਆਂ, ਉਹ ਸਾਡੇ ਨਾਲ ਦੇ ਸਾਥੀ ਤੁਹਾਨੂੰ ਦੱਸਣਗੇ।
ਅ, ਦੋਸਤੋ, ਜਿਵੇਂ ਕਿ ਜਿਹੜੀਆਂ ਵੱਡੀਆਂ ਸਮੱਸਿਆਵਾਂ, ਜਿਵੇਂ ਹੋਸਟਲ ਦੀ ਸਮੱਸਿਆ ਹੈਗੀ ਪਹਿਲੀ ਤਾਂ ਕਿ ਇੱਕ ਮਾਤਾ ਤ੍ਰਿਪਤਾ ਨਾਂ ਦਾ ਹੋਸਟਲ ਜਿਹੜਾ ਯੂਨੀਵਰਸਿਟੀ 'ਚ ਪਾਸ ਹੋਇਆ ਪਿਆ ਹੋਇਆ ਹੋਇਆ ਉਹਦੀ ਕੀ ਆ ਕਿ ਗ੍ਰਾਂਟ ਵੀ ਆਈ ਹੋਈ ਆ, ਪਰ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਹੈਗਾ ਉਹਨੇ ਹਾਲੇ ਤੱਕ ਇਹਦੀ ਇੱਕ ਇੱਟ ਤੱਕ ਨਹੀਂ ਲਾਈ। ਉਹ ਜਿਹੜਾ ਹੋਸਟਲ ਆ ਉਹ ਬਣਾਇਆ ਜਾਣਾ ਚਾਹੀਦਾ, ਉਹ ਲੜਕੀਆਂ ਦੇ ਲਈ ਇੱਕ ਇਮੀਡੀਏਟ ਹੋਸਟਲ ਜਿਹੜਾ ਹੈਗਾ ਉਹ ਉਹ ਬਣਾਇਆ ਜਾਣਾ ਚਾਹੀਦਾ। ਨਾਲ ਦੀ ਨਾਲ ਦੂਜੀ ਮ- ਦੂਜੇ ਦੂਜੀ ਮੰਗ ਹੈਗੀ ਹੈ ਕਿ ਪ- ਜਿਹੜਾ ਯੂਨੀਵਰਸਿਟੀ ਦੇ ਹੋਸਟਲ ਨੇ ਉਹਨਾਂ ਦੀ ਮਿਆਦ ਖਤਮ ਹੋਈ ਨੂੰ ਕਈ ਸਾਲ ਹੋ ਚੁੱਕੇ ਨੇ, ਉਹ ਕਿਸੇ ਵੀ ਵਕਤ ਕਦੋਂ ਵੀ ਗਿਰ ਸਕਦੇ ਨੇ, ਕਦੇ ਵੀ ਵਿਦਿਆਰਥੀਆਂ ਦਾ ਨੁਕਸਾਨ ਕਰ ਸਕਦੇ ਨੇ। ਉਹ ਵਿਦਿਆਰਥੀ ਉਹ ਜਿਹੜੇ ਹੋਸਟਲ ਨੇ ਉਹਨਾਂ ਨੂੰ ਢਾਹ ਕੇ ਨਵੇਂ ਨਵੇਂ ਹੋਸਟਲ ਬਣਾਏ ਜਾਣ, ਉਹਨਾਂ ਦਾ ਛੇਤੀ ਇਨੀਸ਼ੀਏਟ ਲੈ ਕੇ, ਪ੍ਰਵਾਨਗੀ ਲੈ ਕੇ ਉਹਨਾਂ ਦੀ ਹੋਸਟਲਾਂ ਦੀ ਵੀ ਉਸਾਰੀ ਜਿਹੜੀ ਆ ਉਹ ਸ਼ੁਰੂ ਕੀਤੀ ਜਾਵੇ। ਇਹਦੇ ਨਾਲ ਹੀ ਕੀ ਹੈਗਾ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਉੱਤੇ ਅਠਾਰਾਂ ਪਰਸੈਂਟ ਜਿਹੜਾ ਜੀ ਐਸ ਟੀ ਉਹ ਮੜ੍ਹ ਦਿੱਤਾ ਗਿਆ ਹੈਗਾ। ਅਠਾਰਾਂ ਪਰਸੈਂਟ ਜੀ ਐਸ ਟੀ ਮੜ੍ਹਨ ਦਾ ਮਤਲਬ ਕੀ ਹੈ ਕਿ ਜਿਹੜੀ ਉਹਨਾਂ ਦੀਆਂ ਫੀਸਾਂ ਨੇ ਟੋਟਲ, ਉਹਨਾਂ ਦੇ ਵਿੱਚ ਅਠਾਰਾਂ ਪਰਸੈਂਟ ਦਾ ਜਿਹੜਾ ਵਾਧਾ ਉਹ ਹੋਣ ਜਾ ਰਿਹਾ ਹੈਗਾ। ਉਹ ਜਿਹੜਾ ਉਹ ਫੈਸਲਾ ਗਾ ਉਹ ਮੁੱਢੋਂ ਰੱਦ ਹੋਣਾ ਚਾਹੀਦਾ ਗਾ। ਇਸ ਤੋਂ ਬਾਅਦ ਲਾਇਬ੍ਰੇਰੀ ਜਿਹੜੀ ਸਮੱਸਿਆ ਹੈਗੀ, ਲਾਇਬ੍ਰੇਰੀ ਦੇ ਵਿੱਚ ਇਹ ਹਾਲ ਹੈ ਕਿ ਲਾਇਬ੍ਰੇਰੀ ਦੇ ਵਿੱਚ ਜਿਹੜੀ ਸਿਟਿੰਗ ਕਪੈਸਿਟੀ ਆ ਬਹੁਤ ਘੱਟ ਆ ਗਈ। ਜਦੋਂ ਵਿਦਿਆਰਥੀ ਜਾਂਦੇ ਆ ਤਾਂ ਉਹਨਾਂ ਨੂੰ ਕੁਰਸੀਆਂ ਨਹੀਂ ਮਿਲਦੀਆਂ, ਟੇਬਲ ਨਹੀਂ ਮਿਲਦੇ। ਉਹ ਜਿਹੜੀਆਂ ਉੱਥੇ ਜਿਹੜੀ ਆ ਸਿਟਿੰਗ ਕਪੈਸਿਟੀ ਜਿਹੜੀ ਆ ਉਹ ਵਧਾਈ ਜਾਣੀ ਚਾਹੀਦੀ ਹੈ। ਉੱਥੇ ਨਵੇਂ ਕੰਪਿਊਟਰ ਹੋਣੇ ਚਾਹੀਦੇ ਨੇ, ਜਿਹੜੇ ਉੱਥੇ ਉਹਨਾਂ ਦੇ ਵਿੱਚ ਸੋਫਟਵੇਅਰ ਨੇ ਅਪਡੇਟ ਹੋਣੇ ਚਾਹੀਦੇ ਨੇ, ਨਵੀਆਂ ਕਿਤਾਬਾਂ ਉੱਥੇ ਹੋਣੀਆਂ ਚਾਹੀਦੀਆਂ ਨੇਗੀਆਂ। ਅਤੇ ਇਹਦੇ ਨਾਲ ਹੀ ਕੀ ਹੈ ਕਿ ਉੱਥੇ ਜਿਹੜੇ ਸੈ ਜਿਹੜੀ ਆ ਉਹਨਾਂ ਦਾ ਸਮਾਨ ਆ, ਜਿਹੜਾ ਵਿਦਿਆਰਥੀਆਂ ਦਾ ਸਮਾਨ ਹੈਗਾ, ਉੱਥੋਂ ਕਦੇ ਕੋਈ ਕਿਸੇ ਚੀਜ਼ ਦੀ ਚੋਰੀ ਹੋ ਜਾਂਦੀ ਹੈ, ਕਦੇ ਲੈਪਟਾਪ ਚੱਕਿਆ ਗਿਆ, ਕਦੇ ਪੈਸੇ ਕੱਢੇ ਗਏ। ਇਹ ਹਾਲ ਲਾਇਬ੍ਰੇਰੀ ਦਾ ਹੋਇਆ ਹੋਇਆ ਹੈਗਾ। ਉੱਥੇ ਜਿਹੜੇ ਨੇ ਪ੍ਰੋਪਰ ਜਿਹੜੇ ਕੈਮਰੇ ਹੋਣੇ ਚਾਹੀਦੇ ਨੇ, ਜਿਹੜੇ ਕਿ ਮਾਡਰਨ ਜਿਹੜੇ ਮਾਡਰਨ ਟੈਕਨੀਕ ਨਾਲ ਜਿਹੜੇ ਲੈਸ ਜਿਹੜੇ ਉਹ ਕੈਮਰੇ ਹੋਣੇ ਚਾਹੀਦੇ ਨੇਗੇ, ਉਹ ਤਾਂ ਕਿ ਵਿਦਿਆਰਥੀਆਂ ਦਾ ਜਿਹੜਾ ਕੋਈ ਉਹ ਨੁਕਸਾਨ ਨਾ ਹੋਵੇ। ਉਸ ਤੋਂ ਬਾਅਦ ਕੀ ਆ ਕਿ ਪੰਜਾਬੀ ਯੂਨੀਵਰਸਿਟੀ ਕੋਲੇ ਵੀਹ ਕਰੋੜ ਜਿਹੜਾ ਊਸ਼ਾ ਦਾ ਜਿਹੜੀ ਪੀਐਮ ਊਸ਼ਾ ਗ- ਜਿਹੜੀ ਗ੍ਰਾਂਟ ਆ ਉਹਦਾ ਆਇਆ ਹੋਇਆ ਹੈਗਾ, ਪਰ ਯੂਨੀਵਰਸਿਟੀ ਪ੍ਰਸ਼ਾਸਨ ਜਿਹੜਾ ਹੈਗਾ ਉਹ ਪੈਸਾ ਵਿਦਿਆਰਥੀਆਂ ਦੇ ਖਰਚ ਨਹੀਂ ਰਿਹਾ। ਉਹ ਵੀਹ ਕਰੋੜ ਜਿਹੜਾ ਵਿਦਿਆਰਥੀਆਂ ਦੇ ਜਿਹੜੀ ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਨੇ, ਚਾਹੇ ਸਫਾਈ ਦਾ ਮਸਲਾ ਹੈਗਾ, ਚਾਹੇ ਕੋਈ ਵਾਸ਼ਰੂਮ ਖਰਾਬ ਆ, ਚਾਹੇ ਜਿਹੜਾ ਹੈਗਾ ਅ, ਕੋਈ ਆਰ ਓ ਦੇ ਜਿੱਥੇ ਪਾਣੀ ਪੀਣ ਵਾਲੇ ਪਾਣੀ ਦੀ ਲੋੜ ਹੈਗੀ, ਉਹਨਾਂ ਦੇ ਉੱਤੇ ਜਿਹੜਾ ਉਹ ਪੈਸਾ ਖਰਚਿਆ ਜਾਣਾ ਚਾਹੀਦਾ, ਪਰ ਹਾਲੇ ਤੱਕ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਉਹ ਪੈਸਾ ਉਹਦੇ ਉਹਨਾਂ ਦੇ ਉੱਤੇ ਉਹ ਨਹੀਂ ਖਰਚ ਰਿਹਾ। ਅਤੇ ਇਹਦੇ ਨਾਲ ਹੀ ਕੀ ਆ ਕਿ ਯੂਕੋ ਡਿਪਾਰਟਮੈਂਟ ਆ, ਉਹਦੀਆਂ ਲਿਫਟਾਂ ਜਿਹੜੀਆਂ ਨੇ ਉਹ ਲੰਮੇ ਸਮੇਂ ਤੋਂ ਬੰਦ ਨੇਗੀਆਂ, ਉਹ ਨਹੀਂ ਚਲਾਈਆਂ ਗਈਆਂ ਹਾਲੇ ਤੱਕ, ਉਹ ਲਿਫਟਾਂ ਚਲਾਈਆਂ ਜਾਣੀਆਂ ਚਾਹੀਦੀਆਂ ਨੇਗੀਆਂ। ਤਾਂ ਇਹਦੇ ਨਾਲ ਹੀ ਜਿਹੜਾ ਹੋਰ ਯੂਨੀਵਰਸਿਟੀ ਦੇ ਕੈਂਪਸ ਦੇ ਸ- ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਸੀਵਰੇਜ ਜਿਹੜੀ ਸਾਰੀ ਬਲੋਕ ਹੋਈ ਹੋਈ ਹੈਗੀ, ਉਹ ਜਿਹੜੀ ਆ ਉਹ ਸੀਵਰੇਜ ਜਿਹੜੀ ਆ ਉਹ ਸਹੀ ਹੋਣੀ ਚਾਹੀਦੀ ਹੈ। ਉਹਦਾ ਉਹ ਪੂ ਜਿਹੜਾ ਠੀਕ ਤਰੀਕੇ ਨਾਲ ਉਹ ਸੀਵਰੇਜ ਜਿਹੜੀ ਹੈ ਉਹ ਉਹਦੇ ਉਹਦਾ ਹੱਲ ਕਰਨਾ ਚਾਹੀਦਾ ਤਾਂ ਕਿ ਜਗ੍ਹਾ ਜਗ੍ਹਾ ਛੱਪੜ ਨਾ ਬਣਨ। ਅਤੇ ਇਸ ਤੋਂ ਬਾਅਦ ਕੀ ਆ ਕਿ ਜਿਹੜਾ ਹੋਸਟਲਾਂ ਦੀਆਂ ਮੈਸਾਂ ਦਾ ਜਿਹੜੇ ਜ- ਜਿਹੜਾ ਬੁਰਾ ਹਾਲ ਹੈਗਾ, ਉਹ ਮੈਸਾਂ ਜਿਹੜੀਆਂ ਨੇਗੀਆਂ ਉਹਨਾਂ ਦੇ ਖਾਣੇ ਦੀ ਗੁਣਵੱਤਾ ਵਧੀਆ ਹੋਣੀ ਚਾਹੀਦੀ ਹੈਗੀ। ਬਾਕੀ ਸਾਥੀ ਗੱਲ ਕਰਨ।
ਸੋ ਅਸੀਂ ਸਾਂਝੇ ਵਿਦਿਆਰਥੀ ਮੋਰਚੇ ਦੇ ਵੱਲੋਂ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਸਾਰੇ ਹੀ ਜਿਹੜੇ ਵਿਦਿਆਰਥੀ ਨੇ ਇੱਥੇ, ਅਸੀਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ ਵੀ ਅਸੀਂ ਗਿਆਰਾਂ ਸਤੰਬਰ ਨੂੰ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਆ ਜਿਹੜਾ ਇੱਕ ਰੋਸ ਮੁਜ਼ਾਹਰਾ ਕਰਨ ਜਾ ਰਹੇ ਹਾਂ। ਅਸੀਂ ਸਾਰੇ ਹੀ ਵਿਦਿਆਰਥੀਆਂ ਨੂੰ ਸਾਂਝੇ ਵਿਦਿਆਰਥੀ ਮੋਰਚੇ ਦੇ ਵੱਲੋਂ ਇਹ ਪੁਰਜੋਰ ਅਪੀਲ ਕਰਦੇ ਹਾਂ ਵੀ ਤੁਸੀਂ ਗਿਆਰਾਂ ਸਤੰਬਰ ਨੂੰ ਦਸ ਵਜੇ ਦੇ ਤਕਰੀਬਨ ਜਿਹੜਾ ਉੱਥੇ ਧਰਨੇ ਦੇ ਵਿੱਚ ਜ਼ਰੂਰ ਸ਼ਾਮਲ ਹੋਇਓ ਜੀ।